ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਛੋਟੀ ਜੀ ਟਰੈਕਟਰ ਦੀ ਰਿਵਿਊ ਦੀ ਵੀਡੀਓ। ਤੇ ਜੇ ਤੁਸੀਂ ਵੀ ਕੋਈ ਉਨਤਾਲੀ ਹਾਰਸ ਪਾਵਰ ਤੋਂ ਲੈ ਕੇ ਤੇ ਸੰਤਾਲੀ ਹਾਰਸ ਪਾਵਰ ਦੀ ਕੈਟਾਗਰੀ ਤੱਕ ਕੋਈ ਵੀ ਟਰੈਕਟਰ ਲੈਣਾ ਚਾਹੁੰਦੇ ਹੋ, ਤਾਂ ਫਾਰਮ ਟਰੈਕ ਦੀ ਜਿਹੜੀ ਨਵੀਂ ਸੀਰੀਜ਼ ਲਾਂਚ ਹੋਈ ਹੈ ਪ੍ਰੋ ਮੈਕਸ, ਉਹਦੇ ਬਾਰੇ ਤੁਸੀਂ ਸੋਚ ਸਕਦੇ ਹੋ। ਤੇ ਅੱਜ ਆਪਣੇ ਕੋਲੇ ਆਇਆ ਸੀਗਾ farmtrac Pro Max ਸੰਤਾਲੀ ਸੰਤਾਲੀ ਹਾਰਸ ਪਾਵਰ ਹੈ ਜਿਹੜਾ, ਤੇ ਇਹਦੇ ਤੁਹਾਨੂੰ ਮੋਟੀਆਂ-ਮੋਟੀਆਂ ਗੱਲਾਂ ਦੱਸਾਂਗੇ ਜੋ ਕਿ ਇਹਦੇ ਖਾਸੀਅਤ। ਹੁਣ ਕੰਪਨੀ ਨੇ ਨਵੇਂ-ਨਵੇਂ ਇਹਦੇ ਫੀਚਰ ਪਾਏ ਹੈ, ਜੋ ਇਹਦੇ ਗੇਅਰ ਦਿੱਤੇ ਹੈ, ਤੇ ਬਹੁਤ ਹੀ ਸੋਹਣਾ ਟਰੈਕਟਰ ਸੰਤਾਲੀ ਹਾਰਸ ਪਾਵਰ ਦੀ ਕੈਟਾਗਰੀ 'ਚ ਫੋਰ ਵੀਲ ਡਰਾਈਵ ਵੈਬਲ ਹਿੱਸੇ ਦੇ ਨਾਲ, ਅਗਲਾ ਜਿਹੜਾ ਹਿੱਸਾ ਹੈ ਉਹ ਵੀ ਇਹਦਾ ਵੈਬਲ ਟਾਈਪ ਹੈ। ਤੇ ਜੇ ਗੱਲ ਕਰੀਏ ਇਹਦੇ ਇੰਜਨ ਦੀ ਵੀਰੇ, ਤਾਂ ਇਹਦਾ ਸਤਾਈ ਸੌ ਸੱਠ ਸੀਸੀ ਦਾ ਇੰਜਨ ਹੈ। ਰਵਿੰਦਰ, ਇਹਦੀ ਉਹ ਸ਼ੋ ਖੋਲੀ, ਸ਼ੋ ਖੋਲੀ। ਸਤਾਈ ਸੌ ਤੇ ਸੱਠ ਸੀਸੀ ਦਾ ਜਿਹੜਾ ਇਹਦਾ ਇੰਜਨ ਹੈ ਬਾਈ, ਤੇ ਇੱਕ ਸੌ ਨੜਿਨਵੇਂ ਨਿਊਟਨ ਮੀਟਰ ਦਾ ਟਾਰਕ, ਸੰਤਾਲੀ ਹਾਰਸ ਪਾਵਰ ਦਾ ਇੰਜਨ ਹੈ। ਤੇ ਥੋੜੀ ਆਹ ਦੇਖੋ ਵੀਰੇ, ਤੇ ਕੰਪਨੀ ਨੇ ਜਿਹੜਾ ਇਹਦਾ ਵੀ ਸਿੰਗਲ ਪੀਸ ਬੋਨਟ ਰੱਖਿਆ ਹੈ। ਜਿਵੇਂ ਫਾਰਮ ਟਰੈਕ ਦੀ ਇੱਕ ਆਈ ਸੀ ਵਰਲਡ ਮੈਕਸ ਸੀਰੀਜ਼, ਉਹਦੇ 'ਚ ਜਿਵੇਂ ਕੰਪਨੀ ਨੇ ਨਵਾਂ ਮਾਡਲ ਬਣਾਉਣ ਵਾਸਤੇ ਸ਼ੋਅ ਵੀ ਉਹਦੀ ਚੇਂਜ ਕੀਤੀ ਸੀ, ਪਰ ਉਹ ਕਈ ਜ਼ਿਮੀਂਦਾਰਾਂ ਨੂੰ ਜਿਹੜਾ ਵੀ ਨਹੀਂ ਵੀ ਪਸੰਦ ਆਉਂਦਾ, ਤਾਂ ਇਹਦੇ ਕਰਕੇ ਵੀ ਇਹਦੀ ਸ਼ੋਅ ਵੀ ਜਿਹੜੀ ਸਿੰਗਲ ਪੀਸ ਤੇ ਉਹੀ ਪੁਰਾਣੀ ਲੁੱਕ ਵਰਗੀ ਰੱਖੀ ਹੈ। ਸਲੈਂਸਰ ਜ਼ਰੂਰ ਬਾਹਰ ਹੈ। ਤੇ ਇਹਦੇ 'ਚ ਜਿਹੜਾ ਚੈਂਪੀਅਨ ਹੈ ਇੰਜਣ ਹੈ, ਫਾਰਮ ਟਰੈਕ ਚੈਂਪੀਅਨ ਵਾਲਾ ਜਿਹੜਾ ਪੈਂਤੀ ਚ ਆਉਂਦਾ ਸੀ ਪਹਿਲਾਂ, ਉਨਤਾਲੀ ਚ ਤੇ ਬਿਆਲੀ ਚ ਆਉਂਦਾ ਸੀਗਾ, ਉਹ ਵਾਲਾ ਇੰਜਣ ਹੈ ਜੀ ਇਹਦੇ 'ਚ ਸੰਤਾਲੀ ਹਾਰਸ ਪਾਵਰ ਦਾ। ਤੇ ਕੰਪਨੀ ਨੇ ਐਡੇ ਛੋਟੇ ਟਰੈਕਟਰ ਦੇ ਵਿੱਚ ਵੀ ਦੇਖੋ ਫਲੀਟ ਗਾਰਡ ਦਾ ਜਿਹੜਾ ਏਅਰ ਕਲੀਨਰ ਦਿੱਤਾ ਹੈ, ਜਿਹੜਾ ਕਿ ਆਟੋ ਕਲੀਨ ਹੈ, ਆਪੇ ਸਾਫ਼ ਵੀ ਹੁੰਦਾ ਰਹਿੰਦਾ ਹੈ, ਮੋਟੇ-ਮੋਟੇ ਕਣ ਜਿਹੜੇ ਕੱਢਦਾ ਰਹਿੰਦਾ। ਤੇ ਇਹਦੇ ਸੈਂਸਰ ਵੀ ਦਿੱਤਾ ਹੈ, ਜਦੋਂ ਮਤਲਬ ਇਹ ਜਮਾਂ ਚੋਕ ਹੋ ਜਾਂਦਾ ਹੈ, ਡੈਸ਼ਬੋਰਡ ਤੇ ਵੀ ਬੱਤੀ ਵਿਖਾਉਂਦਾ ਹੈ। ਤੇ ਆਹ ਜਿਹੜਾ ਇਹ 'ਚ ਤੁਹਾਨੂੰ ਲਾਲ ਰਿੰਗ ਵੇਖ ਰਿਹਾ, ਇਹ ਐਵੇਂ ਜਿਵੇਂ ਜਿਵੇਂ ਚੋਕ ਹੁੰਦਾ ਜਾਊ, ਅੱਗੇ ਅੱਗੇ ਆਉਂਦਾ ਜਾਊਗਾ, ਤੁਹਾਨੂੰ ਪਤਾ ਲੱਗ ਜਾਊ ਫਿਲਟਰ ਮੇਰਾ ਕਿੰਨਾ ਕੁ ਚੋਕ ਹੋ ਗਿਆ। ਫਿਰ ਤੁਸੀਂ ਥੱਲਿਓਂ ਇਹਦੇ ਜਿਹੜੇ ਆਹ ਕਲੈਂਪ ਤੁਹਾਨੂੰ ਵੇਖਦੇ ਆ, ਖੋਲ੍ਹ ਕੇ ਤਿੰਨ ਇਹ ਤੇ ਸਾਫ਼ ਕਰਕੇ ਇਹਨੂੰ ਪੁੱਠਾ ਕੱਸ ਦਿਓਗੇ, ਤੇ ਆਹ ਜਿਹੜਾ ਪੀਲਾ ਬਟਨ ਹੈ ਇੱਕ ਟਾਈਪ ਦਾ, ਇਹਨੂੰ ਨੱਪ ਕੇ ਜਦੋਂ ਤਾਂ ਉਹ ਦੇਖੋ ਲਾਲ ਰਿੰਗ ਜਿਹੜਾ ਪਿੱਛੇ ਨੂੰ ਜਾ ਵੜਦਾ, ਤਾਂ ਕਿ ਤੁਹਾਡਾ ਸੈਂਸਰ ਦੁਬਾਰੇ ਰੀਸੈਟ ਹੋ ਜੇ ਤੇ ਦੁਬਾਰਾ ਤੋਂ ਮਤਲਬ ਜਿਵੇਂ ਜਿਵੇਂ ਚੋਕ ਹੁੰਦਾ ਰਹੂ, ਤੁਹਾਨੂੰ ਦੱਸਦਾ ਰਹੂਗਾ। ਅੱਗੇ ਗੱਲ ਕਰੀਏ ਇਹਦਾ ਪਲੇਟਫਾਰਮ ਵੇਖੋ ਤੁਸੀਂ, ਮੈਂ ਤੁਹਾਨੂੰ ਪਰਲੀ ਸਾਈਡ ਤੋਂ ਵਿਖਾਉਣਾ ਇੱਕ ਮਿੰਟ। ਤੇ ਇਹਦਾ ਕੰਪਨੀ ਨੇ ਵੇਟ ਅਸੈਸਰੀ 'ਚ ਹੀ ਰੱਖਿਆ, ਪਰ ਅੱਸੀ ਕਿਲੋ ਦਾ ਇਹਦੇ ਨਾਲ ਜਿਹੜਾ ਵੇਟਾਂ ਵਾਲਾ ਚੁੱਲ੍ਹਾ ਜ਼ਰੂਰ ਦਿੱਤਾ ਹੈ।
ਜਿਹਤੇ ਪਲੇਟਾਂ ਲੱਗ ਸਕਦੀਆਂ। ਤੇ ਇਹਦਾ ਪਲੇਟਫਾਰਮ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੁੱਲ੍ਹਾ ਡੁੱਲ੍ਹਾ ਤੇ ਮਤਲਬ ਜਮਾਂ ਵੀ ਨਹੀਂ ਆਏ ਪੱਧਰ, ਵੀ ਹਲਕੀ ਜਿਹੀ ਟਰੈਕਟਰ ਵਾਲੀ ਫੀਲ ਵੀ ਆਉਂਦੀ ਰਵੇ, ਵੀ ਜਮਾਂ ਪੱਧਰ ਵੀ ਨਹੀਂ, ਹਲਕਾ ਜਿਹਾ ਵਿੱਚੋਂ ਦੇਖੋ ਥੋੜ੍ਹਾ ਜਿਹਾ ਬੰਪ ਰੱਖਿਆ ਕੰਪਨੀ ਨੇ, ਹਲਕਾ ਜਿਹਾ। ਇੱਕ ਇਹਨੂੰ ਪੌੜੀ ਦਿੱਤੀ ਹੈ ਤਾਂ ਚੜ੍ਹਨ ਵਾਸਤੇ। ਤੇ ਇਹ ਹੈਗਾ ਆਪਣਾ ਡਬਲ ਕਲੱਚ ਟਰੈਕਟਰ ਹੈ ਜੀ। ਇੱਕ ਹੁੰਦਾ ਡੂਅਲ, ਜਿਹਦੇ ਪੈਡਲ 'ਚ ਹੀ ਪੀਟੀਓ ਦਾ ਤੇ ਗੇਅਰ ਦਾ ਕਲੱਚ ਕੰਮ ਕਰਦਾ, ਇਹਦੇ ਡਬਲ ਹੈ ਜੀ। ਗੇਅਰ ਵਾਸਤੇ ਆਹੀ ਯੂਜ਼ ਹੋਊਗਾ ਤੇ ਪੀਟੀਓ ਦਾ ਜਿਹੜਾ ਉਹ ਕਲੱਚ ਜਿਹੜਾ ਸਾਈਡ ਤੇ ਦਿੱਤਾ ਹੱਥ 'ਚ, ਐਵੇਂ ਆਪਰੇਟ ਹੁੰਦਾ, ਅੱਗੇ ਨੂੰ ਨੱਪਿਆ ਜਾਂਦਾ, ਪਿੱਛੇ ਨੂੰ ਇਹ ਛੱਡਿਆ ਜਾਂਦਾ। ਤੇ ਮਲਟੀ ਰਿਵਰਸ ਪੀਟੀਓ ਹੈ ਇਹ ਜੀ। ਮੈਂ ਤੁਹਾਨੂੰ ਚਾਰਟ ਵੀ ਵਿਖਾ ਦਿੰਦਾ ਜਿਹੜਾ ਅੱਗੇ ਨੂੰ ਹੈ, ਕਈ ਵੀਰ ਪੁੱਛਦੇ ਵੀ ਹੈ, ਅੱਗੇ ਨੂੰ ਪੰਜ ਸੌ ਚਾਲੀ ਚੱਕਰ ਜਿਹੜੇ ਸਟੈਂਡਰਡ ਹਰੇਕ ਟਰੈਕਟਰ ਦੇ ਹੁੰਦੇ ਹੈ, ਪਿੱਛੇ ਨੂੰ ਗੇਅਰਾਂ ਚੱਲੂਗਾ ਤੇ ਰਿਵਰਸ। ਆ ਇਹਦਾ ਲੀਵਰ ਹੈ, ਇਹਨੂੰ ਅੱਗੇ ਨੂੰ ਲਾਵਾਂਗੇ ਤਾਂ ਸਟੈਂਡਰਡ ਚੱਕਰ ਆ, ਪਿੱਛੇ ਨੂੰ ਜਿਹੜਾ ਗੇਅਰਾਂ 'ਚ ਚੱਲੂਗਾ ਜੀ। ਤੇ ਅੱਗੇ ਆਪਣੇ ਕੋਲ ਆ ਗਿਆ ਇਹਦਾ ਟਰਾਂਸਪੋਰਟ ਲੌਕ, ਮੈਂ ਤੁਹਾਨੂੰ ਵਿਖਾ ਦਿੰਦਾ। ਇਹ ਟਰਾਂਸਪੋਰਟ ਲੌਕ ਹੈ ਜੀ। ਇਹਨੂੰ ਜੇ ਆਪਾਂ ਸਿੱਧੀ ਚੂੜੀ ਲੋਟ ਕੱਸ ਦਿਆਂਗੇ ਤਾਂ ਲਿਫਟ ਚੱਕ ਕੇ ਆਪਾਂ ਲੌਕ ਕਰ ਸਕਦੇ ਹਾਂ, ਵੀ ਕਿਤੇ ਵੀ ਜਾਈਏ ਆਪਾਂ ਲੀਵਰ ਥੱਲੇ ਸਿੱਟ ਦਈਏ ਚਾਹੇ, ਲਿਫਟ ਥੱਲੇ ਨਹੀਂ ਆਊਗੀ ਇਹਦੀ। ਤੇ ਇਹਨੂੰ ਵੈਸੇ ਆਪਾਂ ਖੋਲ੍ਹ ਕੇ ਰੱਖਣਾ ਹੁੰਦਾ, ਕੋਈ ਐਡੀ ਲੋੜ ਨਹੀਂ ਪੈਂਦੀ ਗੀ ਇਹਦੇ 'ਚ। ਤੇ ਅੱਗੇ ਆਪਣਾ ਆ ਗਿਆ ਇਹ ਫੋਰ ਬਾਈ ਫੋਰ ਦਾ ਜਿਹੜਾ ਲੀਵਰ ਹੈ, ਥੱਲੇ ਨੂੰ ਲੱਗ ਜਾਂਦਾ ਇਹ ਤੇ ਉੱਪਰ ਨੂੰ ਨਿਊਟਰਲ ਹੋ ਜਾਂਦਾ, ਨਿਕਲ ਜਾਂਦਾ ਮਤਲਬ। ਤੇ ਐਡੇ ਛੋਟੇ ਟਰੈਕਟਰ 'ਚ ਸੰਤਾਲੀ ਹਾਰਸ ਪਾਵਰ ਦੀ ਕੈਟਾਗਰੀ 'ਚ ਡਿਫਰੈਂਸ਼ੀਅਲ ਲੌਕ ਵੀ ਕੰਪਨੀ ਨੇ ਜਿਹੜਾ ਟਰੈਕਟਰ ਦੇ ਨਾਲ ਦਿੱਤਾ ਹੈ ਆਪਾਂ ਨੂੰ। ਤੇ ਖੁੱਲ੍ਹਾ ਡੁੱਲਾ ਦੇਖੋ, ਪੂਰਾ ਖੁੱਲ੍ਹਾ ਡੁੱਲਾ ਜਿਹੜਾ ਪਲੇਟਫਾਰਮ ਹੈ ਇਹਦਾ। ਹੀਟ ਗਾਰਡ ਲੱਗੇ ਹੈ। ਹੀਟ ਗਾਰਡਾਂ ਦੇ ਨਾਲ ਨਾਲ ਹੀਟ ਗਾਰਡਾਂ ਦਾ ਕੰਮ ਤਾਂ ਇਹ ਹੁੰਦਾ ਹੈ ਵੀ ਇਹ ਜਿਹੜੀ ਗਰਮ ਹਵਾ ਨੂੰ ਡਰਾਈਵਰ ਤੀਕ ਰੋਕ ਕੇ ਜਾਣ ਤੋਂ, ਪਰ ਉਦੋਂ ਗਾਂਹ ਕੀ ਹੁੰਦਾ, ਆਪਣੇ ਆਹ ਇਕੱਲਾ ਇੱਥੇ ਸੀਸਾ ਲੱਗਿਆ ਰਹਿ ਗਿਆ, ਅੱਗੋਂ ਜਿਵੇਂ ਕਿ ਖੁੱਲ੍ਹਾ ਹੀ ਹੁੰਦਾ ਤਾਂ ਹਵਾ ਹਲਕੀ ਹਲਕੀ ਟੈਂਕੀ ਦੇ ਉੱਪਰ ਦੀ ਹੋ ਕੇ ਆਈ ਜਾਂਦੀ ਹੈ। ਤੇ ਪ੍ਰੋ ਮੈਕਸ ਸੀਰੀਜ਼ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਟੈਂਕੀ ਤੋਂ ਲੈ ਕੇ ਉਹ ਦੇਖੋ ਉੱਤੋਂ ਸਾਰੀ ਟੈਂਕੀ ਇੱਥੋਂ ਦੀ ਕਵਰ ਹੈ। ਆਹ ਹਵਾ ਥੱਲੇ ਪੱਤੀ ਆ ਗਈ, ਇੱਥੋਂ ਦੀ ਇੱਥੇ ਜਾਊਗੀ ਤੇ ਇੱਥੇ ਹੀਟ ਗਾਰਡ ਤੇ ਵੱਜ ਕੇ ਸਾਈਡ ਤੋਂ ਹੀ ਨਿਕਲ ਜੂਗੀ, ਡਰਾਈਵਰ ਤੱਕ ਹਵਾ ਵੀ ਨਹੀਂ ਜਾਂਦੀ ਇਹ ਤੱਤੀ, ਮਤਲਬ ਪੂਰਾ ਸੀਲਡ ਰੱਖਿਆ ਗਿਆ। ਟੈਂਕੀ ਤੋਂ ਪੂਰਾ ਇਹਨੂੰ ਕਵਰ ਕੀਤਾ ਗਿਆ, ਦੋਨੇ ਸਾਈਡੋਂ ਪੱਤੀਆਂ ਲੱਗੀਆਂ, ਇੱਥੋਂ ਹੀ ਹਵਾ ਨਿਕਲ ਕੇ ਤੇ ਹੀਟ ਗਾਰਡਾਂ ਤੇ ਵੱਜ ਕੇ ਸਾਈਡ ਦੀ ਨਿਕਲ ਜਾਂਦੀ ਹੈ, ਮਤਲਬ ਹੀਟ ਗਾਰਡਾਂ ਤੇ ਹਵਾ ਡਰਾਈਵਰ ਤੱਕ ਨਹੀਂ ਜਾਂਦੀ ਗੀ। ਅੱਗੇ ਮੈਂ ਤੁਹਾਨੂੰ ਇਹਦੇ ਵਿਖਾਵਾਂ ਗੇਅਰ।
ਇਹ ਸਪੈਸ਼ਲੀ ਛੋਟੀ ਪਾਵਰ ਦਾ ਟਰੈਕਟਰ ਜਿਹੜਾ ਕੰਪਨੀ ਨੇ ਡਿਜ਼ਾਈਨ ਕੀਤਾ ਕਮਰਸ਼ੀਅਲ ਬੇਸ ਤੇ, ਵੀ ਜਿਹੜੇ ਟਰਾਲੀ ਵਾਲੇ ਵੀਰ ਹੈ ਉਹਨਾਂ ਵਾਸਤੇ ਫਾਰਮ ਟਰੈਕ 'ਚ ਛੋਟੇ ਟਰੈਕਟਰ ਹੈ ਨਹੀਂ ਜਿਨ੍ਹਾਂ 'ਚ ਗੇਅਰ ਆਪਸ਼ਨ ਜਾਂ ਈ ਪੀ ਹਿੱਸਾ ਹੈ ਨਹੀਂ ਸੀਗਾ। ਤੇ ਟਰਾਲੀ ਵਾਲਿਆਂ ਦੀ ਰਿਕੁਆਇਰਮੈਂਟ ਵੀ ਹੈ, ਜਿਹੜੇ ਉਹਨਾਂ ਨੂੰ ਗੇਅਰ ਹੈ ਉਹ ਪਹਿਲਾ ਤੇ ਬੈਕ ਆਹਮਣੋ ਸਾਹਮਣੇ ਹੀ ਚਾਹੀਦੇ ਹੈ। ਵੀ ਜਦੋਂ ਕਹਿੰਦੇ ਆ ਵੀ ਟਰਾਲੀ ਖੁੱਭ ਜਾਂਦੀ ਹੈ, ਉਦੋਂ ਬੈਕ ਤੇ ਪਹਿਲੇ ਗੇਅਰ ਝਟਕੇ ਮਾਰ ਮਾਰ ਕੇ ਕੱਢਣੀ ਸੌਖੀ ਹੋ ਜਾਂਦੀ ਹੈ। ਪਹਿਲਾਂ ਜਿਵੇਂ ਬਾਕੀ ਫਾਰਮ ਟਰੈਕ ਦੇ ਫੋਰਡ ਵਾਂਗੂ ਹੀ ਗੇਅਰ ਆਉਂਦੇ, ਜਿਵੇਂ ਪੁਰਾਣੇ ਫਾਰਮ ਟਰੈਕ ਜਾਂ ਫੋਰਡ ਦੇ ਆਉਂਦੇ ਆ, ਇਹਦੇ ਦੇਖੋ ਪਹਿਲਾ ਗੇਅਰ ਤੇ ਰਿਵਰਸ ਗੇਅਰ ਆਹਮਣੋ ਸਾਹਮਣੇ ਹੀ ਦਿੱਤੇ ਹੈ। ਤੇ ਬਹੁਤ ਹੀ ਮੈਂ ਦੇਖੋ ਬੰਦ ਖੜੇ ਟਰੈਕਟਰ ਦੇ ਗੇਅਰ ਲਾਈ ਜਾਂਦਾ, ਕੋਈ ਆਪਾਂ ਨੂੰ ਦਿੱਕਤ ਨਹੀਂ ਆਉਂਦੀ। ਬਹੁਤ ਹੀ ਮੁਲਾਇਮ ਕਾਰ ਵਰਗੇ ਦੇ ਜਿਹੜੇ ਗੇਅਰ ਹੈ। ਤੇ ਅੱਗੇ ਆਪਣਾ ਇਹ ਆ ਗਿਆ ਥ੍ਰੀ ਸਪੀਡ, ਹਾਈ, ਲੋ ਤੇ ਮੀਡੀਅਮ ਰੇਂਜ ਆਪਾਂ ਨੂੰ ਇਹਦੇ ਵਿੱਚ ਮਿਲਦੀ ਹੈ। ਇਹ ਉਨਤਾਲੀ ਹਾਰਸ ਪਾਵਰ 'ਚ ਵੀ ਆਊ, ਬਿਆਲੀ 'ਚ ਵੀ ਆਊ, ਪੰਤਾਲੀ ਤੇ ਸੰਤਾਲੀ 'ਚ। ਇਹ ਪ੍ਰੋਮੈਕਸ ਦੇ ਚਾਰ ਮਾਡਲ ਹੈ ਤੇ ਚਾਰਾਂ 'ਚ ਹੀ ਇਹ ਰੇਂਜ ਆਪਾਂ ਨੂੰ ਗੇਅਰ ਆਪਸ਼ਨ ਦੀ ਰੇਂਜ ਮਿਲੂਗੀ ਮਿਲੂਗੀ high, low, medium, double clutch. ਤੇ ਪਲੇਟਫਾਰਮ ਸਾਰਾ ਆਈ ਸੇਮ ਹੀ ਹੋਊਗਾ ਚਾਰਾਂ ਦਾ। ਅੱਗੇ ਇਹਦੇ ਚ ਆ ਗਿਆ ਜੀ ਸੰਤਾਲੀ ਹਾਰਸ ਪਾਵਰ ਦੇ ਟਰੈਕਟਰ 'ਚ ਡਬਲ ਡਿਸਟ੍ਰੀਬਿਊਟਰ ਹੈ ਜਿਹੜਾ ਕੰਪਨੀ ਨੇ ਦਿੱਤਾ ਪਿੱਛੇ ਇੱਥੇ, ਤੇ ਇਹਦੇ ਤੇ ਇੱਕ ਵਾਲ ਵੀ ਦਿੱਤਾ, ਇਹਨੂੰ ਆਪਾਂ ਖੋਲ ਕੇ ਰੱਖਾਂਗੇ ਤਾਂ ਇਹ ਸਿੰਗਲ ਮਤਲਬ ਟਰਾਲੀ ਵਾਸਤੇ ਯੂਜ਼ ਹੋਊਗਾ। ਉਤਲੀ ਨਿੱਪਲ ਜਿਹਨੂੰ ਆਪਾਂ ਕੱਸ ਦਿਆਂਗੇ ਤੇ ਦੋਨੇ ਕੰਮ ਕਰਨਗੇ, ਐਮਬੀ ਪਲੋਆਂ ਜਾਂ ਕੰਪਿਊਟਰ ਕਿਰਾਏ ਵਾਸਤੇ। ਤੇ ਲਿਫਟ ਵਾਸਤੇ ਜਿਹੜਾ ਲਿਫਟੋਮੈਟਿਕ ਕੰਪਨੀ ਨੇ ਬਟਨ ਵੀ ਦਿੱਤਾ ਇਸ ਟਰੈਕਟਰ ਦੇ ਵਿੱਚ। ਮੰਨ ਕੇ ਚਲੋ ਆਪਾਂ ਲੀਵਰ ਬੰਨ੍ਹ ਕੇ ਇੱਕ ਵਾਰੀ ਛੱਡ ਤੇ, ਆਪਾਂ ਵਜਾਈ ਕਰਦੇ ਆਂ ਜਾਂ ਵਹਾਈ ਕਰਦੇ ਆਂ, ਆਪਾਂ ਮੱਥੇ ਤੇ ਚੱਕਣਾ, ਇਹ ਤੋਂ ਚੱਕ ਕੇ ਤਾਂ ਇਹਦੇ ਤੋਂ ਹੀ ਆਪਾਂ ਸਿੱਟ ਸਕਦੇ ਹਾਂ। ਮਤਲਬ ਸਾਰੇ ਦਿਨ ਚ ਆਪਾਂ ਨੂੰ ਲੀਵਰ ਛੇੜਨ ਦੀ ਲੋੜ ਨਹੀਂ ਪੈਣੀ। ਤੇ ਅੱਗੇ ਤੁਹਾਨੂੰ ਵਿਖਾਉਣੇ ਇਹਦਾ ਟਾਇਰ ਸਾਈਜ਼ ਜੀ। ਟਾਇਰ ਕੰਪਨੀ ਨੇ ਸੰਤਾਲੀ ਹਾਰਸ ਪਾਵਰ ਦੇ ਵਿੱਚ ਚੌਦਾਂ ਨੌ ਅਠਾਈ ਦਾ ਦਿੱਤਾ ਜਿਹੜਾ ਪਿਛਲਾ। ਜਿਹੜਾ ਪੰਤਾਲੀ ਹੈ ਉਹਦੇ ਟੂ ਵੀਲ 'ਚ ਤਾਂ ਚੌਦਾਂ ਦਾ ਹੀ ਆਊਗਾ, ਪਰ ਜਿਹੜਾ ਫੋਰ ਵੀਲ ਟਰੈਕਟਰ ਹੈ ਉਹਦੇ ਤੇਰਾਂ ਦਾ ਆਊਗਾ। ਤੇ ਅਗਲਾ ਇਹਦੇ ਹੀ ਦਿੱਤਾ ਅੱਠ ਤਿੰਨ ਵੀਹ ਦਾ ਟਾਇਰ ਸਾਈਜ਼, ਬਾਕੀਆਂ 'ਚ ਅੱਠ ਅਠਾਰਾਂ ਦਾ ਹੈ, ਜਿੰਨੇ ਵੀ ਬਾਕੀ ਚਾਰ ਫੋਰ ਵੀਲ ਹੈ ਤਿੰਨ। ਤੇ ਮਤਲਬ ਇਹਦਾ ਜਿਹੜਾ ਹਿੱਸਾ ਹੈ ਉਹ ਵੀ ਬਾਕੀਆਂ ਨਾਲੋਂ ਵੱਡਾ ਹੈ। ਇਹ ਸਪੈਸ਼ਲਿਸਟ ਹੈ ਲੋਡਰ ਵਾਸਤੇ, ਮਤਲਬ ਬਾਕੀਆਂ ਨਾਲੋਂ ਹੈਵੀ ਹੈ। ਬਾਕੀਆਂ 'ਚ ਛੇ ਛੇ ਲੀਟਰ ਜਿਹੜਾ ਸੀਐਲ ਆਉਂਦਾ ਤੇ ਇਹਦੇ ਵਿੱਚ ਬਾਰਾਂ ਲੀਟਰ ਕੰਪਨੀ ਨੇ ਤੇਲ ਦਿੱਤਾ ਵੀ ਹਿੱਸਾ ਬਹੁਤ ਵੱਡਾ ਹੈ। ਤਾਂ ਇਹਦਾ ਜਿਹੜਾ ਜਿੱਕ ਵੀ ਹੈ ਐਡਜਸਟ ਕੀਤਾ, ਉਹ ਅੱਗੇ ਕੀਤਾ, ਬਾਕੀਆਂ ਦੇ ਪਿੱਛੇ ਹੀ ਆਉਂਦਾ। ਤੇ ਉਹਨੂੰ ਕਵਰ ਕਰਨ ਵਾਸਤੇ ਕੰਪਨੀ ਨੇ ਇਹ ਪੱਤੀਆਂ ਲਾਈਆਂ ਵੀ ਜਿੱਕ ਤੇ ਕੋਈ ਵੀ ਸਕ੍ਰੈਚ ਨਾ ਪਵੇ, ਕੱਲ੍ਹ ਨੂੰ ਸੀਲ ਲੀਕ ਹੋਣ ਦੀ ਕੋਈ ਵੀ ਨੌਬਤ ਨਾ ਆਵੇ।
ਤੇ ਅੱਗੇ ਨਾਲੋਂ ਫਾਰਮ ਟਰੈਕ ਜਿਵੇਂ ਗਿਣਿਆ ਜਾਂਦਾ ਵੀ ਨੀਵਾਂ ਨੀਵਾਂ, ਇਹ ਟਰੈਕਟਰ ਬਹੁਤ ਉੱਚੇ ਬਣਾਏ ਹੈ। ਆ ਪਿੱਛੇ ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਈ ਪੀ ਆਈ ਹਿੱਸਾ ਬਹੁਤ ਹੀ ਤਕੜਾ, ਆਇਲ ਬ੍ਰੇਕ ਆ ਗਏ ਤੇ ਪੀਟੀਓ ਇਹਦੀ ਵੀ ਬਹੁਤ ਨੀਵੀਂ ਗਿਣੀ ਜਾਂਦੀ ਸੀ। ਫਾਰਮ ਟਰੈਕ ਦੀ ਪੀਟੀਓ ਬਹੁਤ ਨੀਵੀਂ ਹੈ। ਇਹਦੀ ਬਾਕੀ ਟਰੈਕਟਰਾਂ ਵਾਂਗੂ ਪੀਟੀਓ ਤੇ ਇਹਦਾ ਜਿਹੜਾ ਹਾਈਟ ਹੈ, ਉਚਾਈ ਆ, ਉਹ ਵੀ ਜ਼ਿਆਦਾ ਰੱਖੀ ਗਈ ਹੈ। ਵੀਹ ਕੁਇੰਟਲ ਦੀ ਇਹਦੀ ਜਿਹੜੀ ਲਿਫਟ ਦੀ ਕੈਪੈਸਿਟੀ ਹੈ ਪੰਤਾਲੀ ਦੀ ਤੇ ਸੰਤਾਲੀ ਦੀ, ਉਨਤਾਲੀ ਤੇ ਬਿਆਲੀ ਚ ਅਠਾਰਾਂ ਕੁਇੰਟਲ ਦੀ ਮਿਲੂਗੀ। ਤੇ ਜਿਹੜੀਆਂ ਸਟੇ ਬਾਰਾਂ ਜੈਕ ਹੈ ਜਿਹੜੇ, ਉਹ ਇਹਦੇ ਨਾਲ ਹੀ ਕੰਪਨੀ ਵੱਲੋਂ ਆਉਂਦੇ ਆ। ਤੇ ਐਲ ਈ ਡੀ ਲਾਈਟਾਂ, ਕਲਾਸਿਕ ਵਾਲੇ ਮਗਰਾੜ ਉਹ ਤਾਂ ਜੋ ਆਉਂਦੇ ਹੀ ਆਉਂਦੇ ਆ, ਪਰ ਚੈਂਪੀਅਨ ਮਾਡਲਾਂ 'ਚ ਨਹੀਂ ਆਉਂਦੇ ਸੀ ਛੋਟੀ ਸੀਰੀਜ਼ 'ਚ, ਤੇ ਉਹ ਵੀ ਹੁਣ ਆਉਣ ਲੱਗ ਗਏ। ਕੰਪਨੀ ਇਹਨਾਂ 'ਚ ਵੀ ਕਲਾਸਿਕ ਵਾਲੇ ਮਗਰਾੜ ਤੇ ਐਲ ਈ ਡੀ ਲਾਈਟਾਂ ਦਿੰਦੀ ਹੈ। ਸਿੰਗਲ ਪੀਸ ਬੋਨਟ। ਇੱਕ ਵਾਰੀ ਇਹ ਸ਼ੋ ਬੰਦ ਕਰੀ, ਸ਼ੋ ਬੰਦ ਕਰ ਦੇ ਅਰਜੁਨ। ਉਮੀਦ ਕਰਦੇ ਤੁਹਾਨੂੰ ਇਹ ਛੋਟੀ ਜਿਹੀ ਵੀਡੀਓ ਬਣਾ ਕੇ ਤੇ ਤੁਹਾਨੂੰ ਵਿਖਾਉਣ ਦਾ ਮਕਸਦ ਇਹ ਸੀ ਵੀ ਇਹ ਆਪਣੀ ਨਵੀਂ ਸੀਰੀਜ਼ ਆਈ ਹੈ ਜਿਹੜੀ ਤੁਹਾਡੇ ਤੱਕ ਇਹਨੂੰ ਅਸੀਂ ਪਹੁੰਚਾ ਸਕੀਏ ਤਾਂ ਤੁਸੀਂ ਦੇਖ ਸਕੋ, ਕਿਉਂਕਿ ਹਜੇ ਵੀ ਬਹੁਤ ਵੀਰਾਂ ਨੇ ਇਹ ਟਰੈਕਟਰ ਨਹੀਂ ਦੇਖਿਆ ਤੇ ਕਿਸੇ ਕਿਸੇ ਡੀਲਰਸ਼ਿਪ ਤੇ ਹੀ ਅਵੇਲੇਬਲ ਹੁੰਦੇ ਆ, ਹਰੇਕ ਥਾਂ ਤੇ ਖੜੇ ਵੀ ਨਹੀਂ ਗੇ, ਕਿਉਂਕਿ ਸਪੈਸ਼ਲ ਆਰਡਰ ਤੇ ਹੀ ਆਉਂਦੇ ਆ। ਤਾਂ ਕਰਕੇ ਵੀ ਅਸੀਂ ਤੁਹਾਨੂੰ ਵੀਡੀਓ ਦੇ ਰਾਹੀਂ ਇਹ ਵਿਖਾ ਸਕੀਏ, ਤਾਂ ਜੋ ਵੀ ਆਪਣੇ ਕੋਲ ਕਸਟਮਰ ਵੀ ਆਊਗਾ ਸ਼ੋਰੂਮ ਤੇ, ਉਹਨੂੰ ਵੀ ਆਪਾਂ ਇਹ ਵੀਡੀਓ ਦਿਖਾ ਦਿਆ ਕਰਾਂਗੇ ਤੇ YouTube ਤੇ ਵੀ ਆਪਾਂ ਅਪਲੋਡ ਕਰਾਂਗੇ। ਤੇ ਇਹਦੇ ਬਾਰੇ ਕੋਈ ਵੀ ਜਾਣਕਾਰੀ ਲੈਣ ਵਾਸਤੇ ਤੁਸੀਂ ਕਮੈਂਟ ਕਰ ਸਕਦੇ ਹੋ ਜਾਂ Instagram I D Ranjeet Maan ਇੱਕ ਸੌ ਨੱਬੇ ਤੇ ਤੁਸੀਂ ਮੈਸੇਜ ਕਰ ਸਕਦੇ ਹੋ। ਇਹਦਾ ਰੇਟ ਪੁੱਛਣਾ ਹੋਵੇ ਜਾਂ ਇਹਦੇ ਬਾਰੇ ਕੁਝ ਵੀ ਪੁੱਛਣਾ ਹੋਵੇ, ਪ੍ਰੋਮੈਕਸ ਬਾਰੇ ਜਾਂ ਕਿਸੇ ਵੀ ਫਾਰਮ ਟਰੈਕਸ ਸਾਰਿਆਂ ਬਾਰੇ, ਫਾਰਮ ਟਰੈਕ ਬਾਰੇ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਮੇਰੀ ਬਹੁਤ ਵਧੀਆ ਲੱਗੀ ਹੋਊਗੀ ਤੇ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੀ ਹੋਰ ਨਵੀਂ ਵੀਡੀਓ 'ਚ, ਤੇ ਛੇਤੀ ਜਦੋਂ ਇਹਦੀ ਡਿਲੀਵਰੀ ਹੋਈ ਤੇ ਇਹਦੇ ਚੱਲਦੇ ਦੀ ਵੀਡੀਓ ਵੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਧੰਨਵਾਦ।